ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਵਧੀਆ। ਸਾਹਮਣੇ ਬਲੌਗ ਦਿਖਣ ਡਿਆ ਮੈਨੂੰ। ਤੇ ਅੱਜ ਦਾ ਬਲੌਗ ਆਪਾਂ ਦਿਨ ਦਾ ਕਰਦੇ ਸਟਾਰਟ। ਦਿਨੇ ਉੱਠ ਕੇ 1 ਵਜੇ ਚੱਲੇ ਆਂ ਆਪਾਂ, ਕੰਮ ਸੀ ਥੋੜ੍ਹਾ ਜਿਹਾ ਗੱਡੀ ਤੇ ਸਮਾਨ ਲੈਣ। ਅੰਦਰ ਇੱਕ ਤੇ ਝਾੜੂ ਵਾਲਿਆਂ ਹੋਣਾ ਗੰਦ ਪਾਇਆ।
ਤੁਸੀਂ ਗੰਦ ਪਾਇਆ ਕਮਰੇ ਨੂੰ। ਇਹਨੂੰ ਆ ਜਾ, ਇਹਨੂੰ ਆ ਜਾ, ਮਰ ਜਾ, ਮਰ ਜਾ, ਇਹਨੂੰ ਆ ਜਾ।
ਮੇਰੇ ਬੂਟ ਸਾਫ਼ ਹੀ ਆ।
ਨਹੀਂ, ਆ ਸਾਫ਼।
ਉਹ ਨਹੀਂ ਵੀਡੀਓ ਨਹੀਂ ਵੇਖੀ, ਇੱਕ ਝਾੜੂ ਵਾਲਿਆਂ ਬੜਾ ਗੰਦ ਪਾਇਆ।
ਝਾੜੂ ਵਾਲਾ ਗੰਦ ਡਾਇਆ।
ਡਾਇਆ ਕਾਹਦਾ ਪਾਇਆ?
ਆਹ ਵੇਖ ਮਿੱਟੀ ਕਿੰਨੀ ਜੁੱਤੀ ਨਾਲ।
ਨਹੀਂ, ਇਹ ਤੁਸੀਂ ਤੇ ਨਹੀਂ, ਜਿਹੜੇ ਝਾੜੂ ਵਾਲੀ ਸਰਕਾਰ ਆ।
ਆਪਾਂ ਇੱਥੇ ਮੁੜ ਕੇ ਬਿਸਤਰੇ ਵਿਛਾਉਣੇ ਆ।
ਆਹੋ, ਉਹਦੇ ਵਿਛਾਉਣੇ ਆ। ਮੈਂ ਸਾਫ਼ ਕਰ ਦੋ ਰੀਝ ਨਾਲ ਮਿੱਟੀ। ਤੇ ਚੱਲਦੇ ਆਂ ਆਪਾਂ, ਦਿਖਾਉਣੇ ਆਂ ਕੀ ਕੀ ਕਰਦੇ ਆਂ। ਇੱਕ ਹੱਥ 'ਚ ਝੋਲਾ ਫੜਿਆ।
ਹਾਂ, ਮੇਰੀ ਦਰਾਣੀ ਦੀ ਹੈਗੀ ਬ੍ਰੇਕ ਡਾਊਨ। ਹਾਂ। ਤੇ ਚੱਲਿਆ ਉਹਦਾ ਸਮਾਨ ਲੈਣ। ਹਾਂ। ਸਮਾਨ ਲਿਆ ਕੇ ਮਸ਼ੀਨ ਤੇ ਰੱਖ ਕੇ ਰਾਤ ਨੂੰ ਆ ਕੇ ਸੋਵਾਂਗੇ, ਫਨ ਸ਼ਨ ਕਰਾਂਗੇ ਤੇ ਸਵੇਰੇ ਜਾ ਕੇ ਫਿੱਟ ਕਰਾਂਗੇ।
ਵਾਓ।
ਫਿਰ ਰਾਤ ਨੂੰ ਦੇ ਦੜਾ ਦੜ, ਦੇ ਦੜਾ ਦੜ ਕਰਨਾ।
ਫਨ ਸ਼ਨ ਵਾਲੀ ਤੇ ਸਿਰੇ ਹੀ ਲਾ ਤਾ।
ਫਨ ਕਰਨਾ ਹੀ ਕਰਨਾ ਅੱਜ।
ਕਰਨਾ ਹੀ ਕਰਨਾ ਅੱਜ।
ਕੱਲ੍ਹ ਨੂੰ ਸੰਡੇ ਆ, ਸਾਨੂੰ ਮਿਲਣਾ ਨਹੀਂ।
ਅੱਜ ਕਰਨਾ ਹੀ ਕਰਨਾ।
ਅਸੀਂ ਤੇ ਕੱਲ੍ਹ ਨੂੰ ਮਰਨਾ ਪੈਣਾ ਜਾ ਕੇ ਡਿਊਟੀ ਤੇ।
ਅੱਜ ਕਰਨਾ ਹੀ ਕਰਨਾ ਇਹ ਤਾਂ।
ਅੱਜ ਕਰਨਾ ਹੀ ਕਰਨਾ।
ਅੱਜ ਕਰਨਾ ਹੀ ਕਰਨਾ। ਚਲੋ ਵੀ, ਮਿਲਦੇ ਆਂ ਅੱਗੇ। ਮਿੱਤਰੋ, ਰੋਡ ਦੇ ਉਹ ਬਾਹਰ ਲੱਗੀਆਂ ਆਪਣੀਆਂ ਕਰੇਨਾਂ, ਜਿੱਥੇ ਰਾਤ ਨੂੰ ਕੰਮ ਚੱਲਦਾ। ਇੰਨਾ ਹੀ ਹੋਇਆ ਬਸ। ਇਹ ਸਾਹਮਣੇ ਪਹਾੜ ਹੀ ਪਹਾੜ ਆ। ਇਹ ਰੋਡ ਚੱਲਦਾ। ਆਪਾਂ ਚੱਲੇ ਹੁਣ ਕਲਮਬੋਲੀ ਜਾਣਾ?
ਕਲਮਬੋਲੀ, ਕਲਿਆਣ।
ਕਲਿਆਣ, ਦੋ ਜਗ੍ਹਾ ਜਾਣਾ।
ਪਾਸੇ ਕਰ, ਹੋ ਜਾ ਭਾਊ, ਹੋਰ ਵੀ ਹੈਗੇ ਆ। ਇਸ ਕਰਕੇ ਸਾਧ ਸੰਗਤ ਜੀ, ਆਓ ਸਰਵਣ ਕਰੋ ਜੀ। ਸਕੱਤਰ ਸਾਹਿਬ ਕਹਿੰਦੇ ਨੇ ਦੋਵੇਂ ਕਵਿਤਾ ਲਾ ਦਿਓ। ਆਓ ਬੜੀ ਚੜ੍ਹਦੀ ਕਲਾ ਦੇ ਨਾਲ ਸਭ ਤੋਂ ਪਹਿਲਾਂ ਸਰਵਣ ਕਰੋ। ਗੁਲਾਮੀ ਦੀਆਂ ਜੰਜੀਰਾਂ ਤੋੜਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮੇ ਦੀ ਮੁਬਾਰਕ ਧਰਤੀ ਤੇ ਬੈਠੇ ਨੇ। ਉਸ ਵੇਲੇ ਮਾਤਾ ਸੁੰਦਰ ਕੌਰ ਨੂੰ ਧੀਰਜ ਦਿੱਤਾ ਕਿ ਸੁੰਦਰ ਕੌਰੇ, ਤੇਰੇ ਮਹਾਨ ਸੂਰਮੇ ਛਾਤੀਆਂ ਵਿੱਚ ਤੀਰ ਖਾ ਕੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਸ਼ਹੀਦ ਹੋ ਗਏ। ਜਿੰਨਾ ਚਿਰ ਚੰਦ ਸੂਰਜ ਤਾਰੇ ਧਰਤੀ ਰਹੇਗੀ, ਉਹਨਾਂ ਬਹਾਦਰਾਂ ਦੀਆਂ ਗਾਥਾਵਾਂ ਚੱਲਦੀਆਂ ਰਹਿਣਗੀਆਂ। ਸੁੰਦਰ ਕੌਰ ਜੀ ਸਾਹਮਣੇ ਆ ਗਏ। ਮਹਾਰਾਜ ਕਹਿਣ ਲੱਗੇ, ਸਾਹਿਬ ਦੇਵਾਂ, ਸਾਹਿਬ ਦੇਵਾਂ ਜੀ।
ਲਓ ਵੀ ਮਿੱਤਰੋ, ਆਹ ਗੁੱਲਾ ਲੈਣ ਆਏ ਆਂ, ਠੋਕਿਆ ਵਾ।
ਇਹ ਮੇਰੀ ਕ੍ਰੇਨ ਦਾ ਸਮਾਨ ਇਹ ਬਣ ਡਿਆ।
ਬਣ ਡਿਆ।
ਇੱਕ ਪੀਸ ਬਣ ਗਿਆ, ਇੱਕ ਹਾਲੇ ਖਰਾਬ ਚ ਚੜ੍ਹਿਆ। ਉਹ ਖਰਾਬ ਚ ਚੜ੍ਹਿਆ, ਉਹ ਬਣਾ ਲਿਆ।
हाँ जी उस्ताद जी, क्या हाल चाल है? बढ़िया है। यूट्यूब पे आएगा, देखना। यूट्यूब पे आओगे आप। इसको ठोक रहे हो?
हाँ, इसको डाला जा रहा है अंदर।
ਓਕੇ ਉਸਤਾਦ ਜੀ।
ਸਹੀ ਹੈ? क्या कहना चाहते हो? सही है?
ਇਹ ਸਹੀ ਆ, ਉਹ ਠੀਕ ਆ ਨਾ ਬੰਦਾ। ਦੋ ਪੀਸ ਪੂਰਾ ਬੋਸ਼ਾ ਦਾ ਪੁੱਤ ਵਾਲਾ। ਉਹ ਵਾਲੇ ਬਣਾ ਲੱਗਣਾ।
ਆ ਸਿਮ ਕੱਢੀ ਨੀ?
ਕਿਹੜੀ?
ਆਵੇ।
ਆਹ ਵਾਲੀ?
ਆ ਸਿਮ, ਸਿਮ।
ਇਹ ਵਿੱਚੇ ਫਸੀ ਆ, ਇਹਦੀ ਕਿਲੋ ਨੂੰ।
ਕੰਮ ਚੱਲਣ ਡਿਆ, ਪ੍ਰੋਗਰੈਸ, ਪ੍ਰੋਗਰੈਸ। ਇਹ ਬਾਹਰ ਕਿੱਦਾਂ ਕੱਢਦੇ? ਬਾਹਰ ਹੈਡਰ ਨਾ। ਇੱਥੇ ਕੀ ਕਰਨਾ ਪੈਣਾ ਪਹਿਲਾਂ। ਇਧਰ ਖਰਾਦਿੰਗ ਚੱਲ ਰਹੀ, ਖਰਾਦਿੰਗ। ਵਾਹ ਵੀ ਵਾਹ।
ਇੱਕ ਗੋਸ਼ਾ ਹੋ ਗਿਆ, ਦੂਜਾ ਗੋਸ਼ਾ ਇਹ।
ਬਹੁਤ ਲੋਹਾ ਪਿਆ। ਲੈ ਗਏ ਟਰੱਕ ਕਿਸੇ ਦਿਨ।
ਆਹੋ, ਇਹ
ਚਲੋ ਫਿਰ।
ਬਾਹਰ ਕੱਢਣਗੇ ਨਾ, ਬਾਹਰ ਕੱਢਣਾ ਪੈਣਾ, ਉਹ ਪਾਉਣਾ ਪੈਣਾ ਵਿੱਚ। ਆਹੋ, ਇਹ ਨਿਕਲ ਜਾਣਾ ਨਾ। ਫ੍ਰੀ ਆ, ਫ੍ਰੀ ਆ।
ਆ ਗਏ ਆਪਾਂ। ਬਿਲਡਿੰਗਾਂ ਹੀ ਬਿਲਡਿੰਗਾਂ ਦੀਂਹਦੀਆਂ ਬਸ।
ਇਹ ਨਵੇਂ ਬੰਬੇ ਆਏ ਆਂ ਅਸੀਂ।
ਨਵੇਂ ਬੰਬੇ।
ਇਹ ਨਵੇਂ ਬੰਦੇ ਲੈਣ ਆਏ ਆਂ।
ਨਵੇਂ ਬੰਦੇ ਲੈਣ ਆਏ। ਬਿਲਡਿੰਗ ਬਹੁਤ ਉੱਚੀ ਹੈ, ਦਿਖਦੀ ਨਹੀਂ। ਇੱਧਰਲੇ ਬੰਨੇ ਵੀ ਬਿਲਡਿੰਗਾਂ ਬਿਲਡਿੰਗਾਂ ਸਭ। ਇਸ ਸਾਈਡ ਤੇ ਮੰਦਰ ਬਣਦਿਆ। ਜਲਦੀ ਤੋਂ ਛੇਤੀ ਪਹੁੰਚਿਆ ਜਾਵੇ, ਕਿਉਂਕਿ ਅਸੀਂ ਜਾਣਾ, ਚਾਹ ਦੀ ਬੜੀ ਤੇਹ ਲੱਗੀ।
ਚਾਹ ਦੀ ਤੇਹ ਲੱਗੀ ਆ ਮਾਮਾ, ਮਸ਼ੀਨ ਦਾ ਸਮਾਨ ਚੁੱਕਣਾ ਜਾ ਕੇ ਹਲੇ।
ਹਾਂ, ਬਹੁਤ ਕੰਮ ਹੈਗਾ ਸਾਨੂੰ ਅਜੇ।
ਇੱਧਰ ਹੀ ਖੱਡਾ ਮਾਰਿਆ ਹੈਗਾ ਪਾਣੀ ਕੱਢਣ।
ਉਹਦਾ ਚਾਅ ਕਰਦੇ ਆ, ਫਨ ਕਰਨਾ ਸਾਨੂੰ ਉਹਦਾ ਜ਼ਿਆਦਾ।
ਫਨ ਜਿਹੜਾ ਕਰਨਾ।
ਹਨੇਰਾ ਆਣਾ ਸਾਨੂੰ ਫਨ ਨੂੰ। ਸਾਡੀ ਫਨ ਨੂੰ ਹਨੇਰਾ ਆ ਜਾਂਦਾ, ਸਿਆਪਾ ਹੋ ਜਾਂਦਾ।
ਸਾਡੀ ਫਨ ਨੂੰ ਹਨੇਰਾ ਆ ਜਾਣਾ। ਆਹ ਲੱਗੀ ਬਿਲਡਿੰਗ ਬਣਾਉਣ ਨੂੰ ਮਸ਼ੀਨ।
ਆਹ ਟਾਵਰ ਕ੍ਰੇਨ ਲੱਗੇ ਖਰੀਦਣ ਅਸੀਂ।
ਟਾਵਰ ਕ੍ਰੇਨ ਖਰੀਦਣ।
ਉਹ ਝੂਲੇ 'ਚ ਬੰਦਾ ਬਹਾਇਆ ਵਾਲਾ ਚੁੱਕੀ ਜਾਂਦੀ ਐ।
ਹਾਂ, ਬੰਦਾ ਵੇ ਜਾਂਦਾ। ਬੰਦਾ ਆਪਾਂ ਇੱਥੋਂ ਕਾਬੂ ਕਰ ਲਿਆ, ਦੇਖ ਲਓ, ਐਂ ਦੀਂਹਦਾ ਨਾ ਨਿੱਕਾ ਜਿਹਾ। ਕਾਬੂ ਕਰ ਲਿਆ ਬੰਦਾ।
ਇਹਨੂੰ ਬੋਲਦੇ ਆ ਟਾਵਰ ਕ੍ਰੇਨ।
Tower crane. ਉਹ ਸਰੀਆ ਰੱਖ ਕੇ ਲੈ ਕੇ ਜਾਂਦਾ ਉਹਦੇ ਚ।
ਜ਼ੂਮ ਲੈਂਸ ਦੀ ਐ, ਜ਼ੂਮ ਲੈਂਸ।
ਘੁਮਾਈ ਜਾਂਦਾ ਉੱਧਰ। ਟਕਾ ਟਕ ਟਕਾ ਟਕ ਟਕਾ ਟਕ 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 ਟਕ।
ਆਪਰੇਟਰ ਬੈਠਾ ਉਹ ਉੱਤੇ ਕੈਬਨ 'ਚ।
ਕੈਬਨ 'ਚ ਤੇ ਉਹ ਤੇ ਬੈਠਾ। ਐਂ ਕਰਦਾ, ਐਂ ਹੀ ਐਂ।
ਹੁਣ ਇਹ ਘੁੰਮੂਗਾ ਤਾਂ ਦਿਖੂਗਾ ਕੱਚ ਦਾ ਸ਼ੀਸ਼ਾ।
ਹਾਂ। ਭਾਜੀ ਵੇਖੋ ਕੀ ਕਰਨ ਦਾ। ਆਏ ਆਏ। ਐਂ ਚਲੋ ਬਾਈ।
ਉਹ ਚਿੱਟਾ ਡੱਬਾ, ਉੱਤੇ ਕੱਚ ਲੱਗਾ ਸ਼ੀਸ਼ਾ, ਉਹ ਕੈਬਨ 'ਚ ਬੈਠਾ ਆਪਰੇਟਰ।
ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਪਲਾਟ ਦੇ ਵਿੱਚ। ਸਮਾਨ ਲੈਣ ਦੇ ਮੁੰਡੇ। ਓਏ ਸ਼ਮੀ, ਓਏ, ਓਏ, ਨੂੰ ਆਵਾਜ਼ ਮਾਰੀਂ, ਸ਼ਮੀ ਨੂੰ ਆਵਾਜ਼ ਮਾਰੀਂ, ਸ਼ਮੀ ਨੂੰ ਆਵਾਜ਼ ਮਾਰੀਂ। ਇੱਧਰ ਆ ਓਏ। ਸ਼ਮੀ ਨੂੰ ਬੁਲਾ। हाँ जी, क्या बोलना चाहते हो?
कुछ नहीं बोलना, ना ही बोलना।
ਸਹੀ ਹੈ? ਖੁੰਡ ਸਹੀ ਹੈ? ਖੁੰਡ। ਖੁੰਡ ਸਹੀ ਹੈ? ਕਾਲਾ ਕਿੱਥੇ ਹੈ? ਓ ਸ਼ਮੀ। ਪੂਰਾ।
ਚੱਲ ਚੱਲ।
ਵਧੀਆ, ਤੇਰੇ ਮਾੜੇ ਲੱਗਦੇ ਮੈਨੂੰ। ਥੋੜੇ ਦਿਨ ਹੀ ਆ। ਹੈਂ? ਕੀ ਹੋ ਜਾਣਾ, ਖਤਮ ਹੋ ਜਾਣਾ?
ਨਾ, ਵੀਡੀਓ ਨਹੀਂ ਨਾ ਬਣਾ।
ਕਿਉਂ ਨਾ ਬਣਾ?
ਮਹਾਰਾਜ ਭਾਜੀ, ਹੋਰ ਕੀ ਹਾਲ ਚਾਲ?
ਠੀਕ, ਹੁਣ ਵੇਖਿਆ ਈ?
ਓ ਤੂੰ ਵੀਡੀਓ ਬਣਾ ਦੇ।
ਭਾਈ, ਹੁਣ ਵੇਖਿਆ ਇਹਨੇ ਤੈਨੂੰ।
ਭਾਈ ਵੱਲ ਧਿਆਨ ਹੋਣਾ ਗਿਆ।
ਲੈ।
ਬਲੌਗ ਬਣਾ ਕੇ ਬਣਾ।
ਬਲੌਗ ਬਣਦਾ।
ਨਾ ਕਰਿਆ ਕਰ ਪੰਗੇ, ਮੈਂ ਤੈਨੂੰ ਪਹਿਲਾਂ ਕਿਹਾ ਤੇ ਦੇਖ, ਸਾਲੇ ਫਿਰ ਹੱਥ ਗੰਦੇ।
ਖੁੰਡ। ਖੁੰਡ ਹੀ ਹੈ। ਚਲੋ, ਚਲੋ ਪਰੇ ਨੂੰ। ਬਹਿ ਜਾਓ, ਪਿੱਛੇ ਚੜ੍ਹ ਜਾਓ।
ਉਹ ਆ ਵੀ ਗੇਟ ਗੂਟ ਕਿਹੜਾ ਖੋਲ੍ਹ ਦਿਆ ਕਰੋ ਮਾਸਾ ਕੁ ਇਹਨਾਂ ਨੂੰ, ਬੰਦ ਕਰ ਲਿਆ।
ਗੇਟ ਗੂਟ ਬੰਦ ਕਰ ਲਿਆ ਕਰੋ।
ਗੇਟਾਂ ਨੂੰ।
ਗੇਟ ਤੇ ਬੰਦ ਕਰ ਲਏ ਨਾ ਪਰਲੇ।
ਆ ਵੀ ਏਦਾਂ ਖੁੱਲ੍ਹਾ ਰਹਿ ਜਾਂਦਾ।